ਹਾਲੇਲੂਇਆ, ਹਾਲੇਲੂਇਆ। ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਦਿਨ ਦੇ ਲਈ ਮੇਰੇ ਪਿਤਾ, ਅੱਜ ਦੇ ਸਮੇਂ ਦੇ ਲਈ ਮੇਰੇ ਖੁਦਾਵੰਦ ਮਹਾਨ ਪਰਮੇਸ਼ਵਰ, ਅੱਜ ਦੀ ਆਸ਼ੀਸ਼ ਬਰਕਤ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਖੁਦਾਵੰਦਾ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਅੱਜ ਦਾ ਜੋ ਵੀ ਵਚਨ ਹੋਵੇ ਮੇਰੇ ਪਿਤਾ, ਤੇਰੇ ਵੱਲੋਂ ਹੋਵੇ, ਬਲਕਿ ਤੇਰੇ ਵਿੱਚ ਹੋ ਕੇ ਬੋਲਣਾ ਮੇਰੇ ਮਹਾਨ ਪਰਮੇਸ਼ਵਰ। ਪਵਿੱਤਰ ਆਤਮਾ ਜੀ, ਅਗਵਾਈ ਕਰਨਾ, ਦਇਆ ਕਰਨਾ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਸਰੀ ਦੇ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਨਿਰਗਮਨ ਚੌਦਾਂ ਦਾ ਤੇਰਾਂ ਤੇ ਚੌਦਾਂ ਆਇਤ। ਮੂਸਾ ਨੇ ਪ੍ਰਜਾ ਨੂੰ ਆਖਿਆ, ਨਾ ਡਰੋ, ਖੜੇ ਰਹੋ ਅਤੇ ਯਹੋਵਾ ਦੇ ਬਚਾਓ ਨੂੰ ਵੇਖੋ, ਜਿਹੜਾ ਅੱਜ ਦੇ ਦਿਨ ਤੁਹਾਡੇ ਲਈ ਕਰੇਗਾ, ਕਿਉਂਕਿ ਜਿਹੜੇ ਮਿਸਰੀ ਤੁਸੀਂ ਅੱਜ ਦੇਖਦੇ ਹੋ, ਫਿਰ ਸਦਾ ਤੱਕ ਕਦੀ ਨਾ ਦੇਖੋਗੇ। ਹਾਲੇਲੂਇਆ। ਯਹੋਵਾ ਤੁਹਾਡੇ ਲਈ ਜੰਗ ਕਰੇਗਾ, ਪਰ ਤੁਸੀਂ ਚੁੱਪ ਹੀ ਰਹਿਣਾ। ਹਾਲੇਲੂਇਆ। ਇਹ ਲਿਖਿਆ ਪਰਮੇਸ਼ਰ ਦੇ ਵਚਨ ਦੇ ਵਿੱਚ, ਨਾ ਡਰੋ, ਖੜੇ ਰਹੋ ਅਤੇ ਯਹੋਵਾ ਦੇ ਬਚਾਓ ਨੂੰ ਦੇਖੋ, ਜਿਹੜਾ ਅੱਜ ਦੇ ਦਿਨ ਤੁਹਾਡੇ ਲਈ ਕਰੇਗਾ, ਕਿਉਂਕਿ ਜਿਹੜੇ ਮਿਸਰੀ ਤੁਸੀਂ ਅੱਜ ਦੇਖਦੇ ਹੋ, ਫਿਰ ਕਦੀ ਨਾ ਦੇਖੋਗੇ। ਹਾਲੇਲੂਇਆ। ਪਰਮੇਸ਼ਰ ਤੁਹਾਡੀ ਜੰਗ ਆਪ ਲੜੇਗਾ, ਯਹੋਵਾ ਤੁਹਾਡੀ ਜੰਗ ਆਪ ਲੜੇਗਾ, ਤੁਸੀਂ ਚੁੱਪ ਰਹਿਣਾ। ਹਾਲੇਲੂਇਆ। ਪਰਮੇਸ਼ਰ ਦੇ ਪਿਆਰੇ, ਜਦੋਂ ਮੂਸਾ ਪਰਮੇਸ਼ਰ ਦੀ ਆਗਿਆ ਦੇ ਦੁਆਰਾ ਇਜ਼ਰਾਈਲੀਆਂ ਨੂੰ ਮਿਸਰ ਦੇਸ਼ ਦੇ ਵਿੱਚੋਂ ਬਾਹਰ ਕੱਢ ਲਿਆਇਆ, ਜਦੋਂ ਲਾਲ ਸਮੁੰਦਰ ਦੇ ਕੋਲ ਆਏ ਤਾਂ ਪਿੱਛੇ ਫਿਰੌਨ ਦੀ ਸੈਨਾ ਵੀ ਆ ਗਈ। ਜਦੋਂ ਇਜ਼ਰਾਈਲੀਆਂ ਨੇ ਦੇਖਿਆ ਕਿ ਫਿਰੌਨ ਦੀ ਸੈਨਾ ਪਿੱਛਾ ਕਰਦੀ ਹੋਈ ਉਹਨਾਂ ਦੇ ਕੋਲ ਆ ਪਹੁੰਚੀ ਹੈ, ਤਾਂ ਸਾਰੇ ਇਜ਼ਰਾਈਲੀ ਮੂਸਾ ਦੇ ਉੱਤੇ ਕੁੜਕੁੜਾਉਣ ਲੱਗੇ। ਕੀ ਕਹਿੰਦੇ ਸੀ ਇਜ਼ਰਾਈਲੀ ਮੂਸਾ ਨੂੰ? ਕਿ ਮੂਸਾ, ਮਿਸਰ ਦੇਸ਼ ਦੇ ਵਿੱਚ ਕਬਰਾਂ ਨਹੀਂ ਸੀ ਜੋ ਤੂੰ ਸਾਨੂੰ ਮਰਵਾਉਣ ਦੇ ਲਈ ਜੰਗਲ ਦੇ ਵਿੱਚ ਲੈ ਆਇਆ? ਦੇਖ, ਮਿਸਰ ਦੀ ਸੈਨਾ ਸਾਡਾ ਨਾਸ਼ ਕਰਨ ਲਈ ਚੜ੍ਹੀ ਆ ਰਹੀ ਹੈ। ਅੱਗੋਂ ਮੂਸਾ ਕੀ ਕਹਿੰਦਾ ਹੈ? ਨਾ ਡਰੋ, ਖੜੇ ਰਹੋ ਅਤੇ ਯਹੋਵਾ ਦੇ ਬਚਾਓ ਨੂੰ ਦੇਖੋ। ਅੱਜ ਜਿਹੜੇ ਮਿਸਰੀ ਤੁਸੀਂ ਦੇਖਦੇ ਹੋ, ਫਿਰ ਕਦੀ ਨਾ ਦੇਖੋਗੇ। ਹਾਲੇਲੂਇਆ। ਪਰਮੇਸ਼ਰ ਦੇ ਪਿਆਰਿਓ, ਜੇ ਅੱਜ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਦੁੱਖ ਹੈ, ਮੁਸੀਬਤ ਹੈ, ਕੋਈ ਪਰੇਸ਼ਾਨੀ ਹੈ, ਤਾਂ ਪਰਮੇਸ਼ਰ ਦੇ ਵਚਨ ਤੇ, ਪਰਮੇਸ਼ਰ ਦੇ ਵਾਅਦੇ ਤੇ ਭਰੋਸਾ ਰੱਖੋ। ਇਜ਼ਰਾਈਲੀਆਂ ਵਾਂਗੂ ਸ਼ੱਕ ਨਾ ਕਰੋ, ਕੁੜਕੁੜਾਓ ਨਾ, ਘਬਰਾਓ ਨਾ, ਡਰੋ ਨਾ, ਕਿਸੇ ਗੱਲ ਦਾ ਭੈ ਨਾ ਖਾਓ। ਨਿਧੜਕ ਹੋ ਕੇ ਪਰਮੇਸ਼ਰ ਦੇ ਵਚਨ ਤੇ ਭਰੋਸਾ ਰੱਖੋ, ਪਰਮੇਸ਼ਰ ਤੇ ਵਿਸ਼ਵਾਸ ਰੱਖੋ, ਪਰਮੇਸ਼ਰ ਤੇ ਨਿਹਚਾ ਰੱਖੋ। ਜਿਸ ਤਰ੍ਹਾਂ ਪਰਮੇਸ਼ਰ ਨੇ ਇਜ਼ਰਾਈਲੀਆਂ ਨੂੰ ਲਾਲ ਸਮੁੰਦਰ ਦੇ ਵਿੱਚ ਦੋ ਭਾਗ ਕਰਕੇ ਬਾਹਰ ਕੱਢਤਾ, ਸੁੱਕੀ ਜ਼ਮੀਨ ਤੇ ਲੈ ਆਇਆ, ਭਾਵੇਂ ਫਿਰੌਨ ਦੀ ਸੈਨਾ ਉਹਨਾਂ ਦਾ ਪਿੱਛਾ ਕਰ ਰਹੀ ਸੀ, ਪਰਮੇਸ਼ਰ ਨੇ ਆਪਣੇ ਵਾਅਦੇ ਦੇ ਅਨੁਸਾਰ ਕਿਸੇ ਵੀ ਇਜ਼ਰਾਈਲੀ ਨੂੰ ਕੋਈ ਨੁਕਸਾਨ ਨਹੀਂ ਹੋਣ ਦਿੱਤਾ। ਜਿਹੜੀ ਫਿਰੌਨ ਦੀ ਸੈਨਾ ਇਜ਼ਰਾਈਲੀਆਂ ਨੂੰ ਮਾਰਨ ਲਈ ਉਹਨਾਂ ਦਾ ਪਿੱਛੇ ਲਾਲ ਸਮੁੰਦਰ ਤੱਕ ਆ ਗਈ, ਪਰਮੇਸ਼ਰ ਨੇ ਫਿਰੌਨ ਦੀ ਸਾਰੀ ਸੈਨਾ ਦਾ ਨਾਸ਼ ਕਰਤਾ। ਕੀ ਘੋੜੇ, ਕੀ ਰੱਥ, ਸਭ ਨੂੰ ਸਮੁੰਦਰ ਦੀਆਂ ਗਹਿਰਾਈਆਂ ਵਿੱਚ ਰੋਲਤਾ। ਹਾਲੇਲੂਇਆ। ਪਰਮੇਸ਼ਰ ਤੇ ਕਦੇ ਸ਼ੱਕ ਨਾ ਕਰੋ, ਭਰੋਸਾ ਰੱਖੋ ਤੇ ਕੁੜਕੁੜਾਓ ਨਾ। ਜਿਸ ਤਰ੍ਹਾਂ ਪਰਮੇਸ਼ਰ ਨੇ ਇਜ਼ਰਾਈਲੀਆਂ ਨੂੰ ਮਿਸਰ ਦੇਸ਼ ਦੀ ਗੁਲਾਮੀ ਵਿੱਚੋਂ ਬਾਹਰ ਕੱਢਿਆ, ਫਿਰੌਨ ਦੀ ਗੁਲਾਮੀ ਵਿੱਚੋਂ ਬਾਹਰ ਕੱਢਿਆ, ਉਹਦੇ ਹੱਥੋਂ ਛੁਡਾਇਆ। ਪਰਮੇਸ਼ਰ ਤੁਹਾਨੂੰ ਵੀ ਛੁਡਾਉਣ ਦੀ ਸਾਮਰਥ ਰੱਖਦਾ ਵਾ। ਚਾਹੇ ਅੱਜ ਤੁਹਾਡੀਆਂ ਮੁਸ਼ਕਲਾਂ ਲਾਲ ਸਮੁੰਦਰ ਵਰਗੀਆਂ ਕਿਉਂ ਨਾ ਹੋਣ, ਚਾਹੇ ਤੁਹਾਡੇ ਦੁੱਖ ਅੱਜ ਲਾਲ ਸਮੁੰਦਰ ਵਰਗੇ ਡੂੰਘੇ ਕਿਉਂ ਨਾ ਹੋਣ, ਚਾਹੇ ਤੁਹਾਡੀਆਂ ਪਰੇਸ਼ਾਨੀਆਂ ਲਾਲ ਸਮੁੰਦਰ ਵਰਗੀਆਂ ਲੰਬੀਆਂ ਚੌੜੀਆਂ ਕਿਉਂ ਨਾ ਹੋਣ, ਚਾਹੇ ਤੁਹਾਡੇ ਵਿਰੋਧੀ ਫਿਰੌਨ ਦੀ ਸੈਨਾ ਵਾਂਗੂ ਬਹੁਤ ਗਿਣਤੀ ਵਿੱਚ ਕਿਉਂ ਨਾ ਹੋਣ, ਚੁੱਪਚਾਪ ਖੜੇ ਰਹੋ, ਪਰਮੇਸ਼ਰ ਦੇ ਵਚਨ ਤੇ ਭਰੋਸਾ ਰੱਖੋ। ਅੱਜ ਯਹੋਵਾ ਪਰਮੇਸ਼ਰ ਤੁਹਾਡੀ ਜ਼ਿੰਦਗੀ ਵਿੱਚੋਂ ਸਾਰੇ ਦੁੱਖ, ਪਰੇਸ਼ਾਨੀਆਂ, ਸਾਰੀਆਂ ਮੁਸੀਬਤਾਂ ਨੂੰ ਬਾਹਰ ਕੱਢਣ ਜਾ ਰਿਹਾ। ਤੁਹਾਨੂੰ ਸਾਰੇ ਦੁੱਖਾਂ ਤੋਂ, ਤੁਹਾਡੇ ਵਿਰੋਧੀਆਂ ਤੋਂ ਛੁਟਕਾਰਾ ਦੇਣ ਜਾ ਰਿਹਾ। ਜਿਸ ਤਰ੍ਹਾਂ ਪਰਮੇਸ਼ਰ ਨੇ ਸਾਰੇ ਇਜ਼ਰਾਈਲੀਆਂ ਨੂੰ ਫਿਰੌਨ ਤੋਂ ਛੁਟਕਾਰਾ ਦਿਵਾਇਆ, ਲਾਲ ਸਮੁੰਦਰ ਵਰਗੇ ਮੁਸ਼ਕਲ ਤੋਂ ਬਾਹਰ ਕੱਢਿਆ, ਉਸੇ ਤਰ੍ਹਾਂ ਪਰਮੇਸ਼ਰ ਅੱਜ ਤੁਹਾਨੂੰ ਵੀ ਸਾਰੀਆਂ ਮੁਸ਼ਕਲਾਂ ਤੋਂ ਬਾਹਰ ਕੱਢਣ ਜਾ ਰਿਹਾ ਹੈ। ਹਾਲੇਲੂਇਆ। ਅੱਜ ਆਪਣੀ ਜ਼ਿੰਦਗੀ ਵਿੱਚ ਪਰਮੇਸ਼ਰ ਦੇ ਕੰਮ ਨੂੰ ਦੇਖੋ, ਪਰਮੇਸ਼ਰ ਦੇ ਵਚਨ ਤੇ ਭਰੋਸਾ ਰੱਖੋ, ਪਰਮੇਸ਼ਰ ਦੀ ਕਹਿਣੀ, ਕਥਨੀ ਤੇ ਕਰਨੀ ਤੇ ਸ਼ੱਕ ਨਾ ਕਰੋ। ਇਜ਼ਰਾਈਲੀਆਂ ਵਾਂਗੂ ਕੁੜਕੁੜਾਓ ਨਾ। ਜਿਹੜੇ ਦੁੱਖ, ਪਰੇਸ਼ਾਨੀਆਂ, ਮੁਸੀਬਤਾਂ, ਮੁਸ਼ਕਲਾਂ ਤੁਸੀਂ ਅੱਜ ਦੇਖਦੇ ਹੋ, ਅੱਜ ਤੋਂ ਬਾਅਦ ਫਿਰ ਕਦੀ ਨਾ ਦੇਖੋਗੇ। ਹਾਲੇਲੂਇਆ। ਪਰਮੇਸ਼ਰ ਯਹੋਵਾ ਤੁਹਾਡੇ ਲਈ ਆਪ ਜੰਗ ਲੜੇਗਾ। ਤੁਸੀਂ ਚੁੱਪ ਰਹੋ, ਪਰਮੇਸ਼ਰ ਦੇ ਵਚਨ ਤੇ ਭਰੋਸਾ ਰੱਖੋ। ਪਰਮੇਸ਼ਰ ਦਾ ਵਾਅਦਾ ਤੁਹਾਡੇ ਨਾਲ। ਤੁਹਾਡੇ ਵਿਰੋਧੀ ਕਿੰਨੇ ਹੀ ਕਿਉਂ ਨਾ ਹੋਣ, ਮੁਸ਼ਕਲਾਂ ਤੁਹਾਡੀਆਂ ਕਿੰਨੀਆਂ ਵੀ ਕਿਉਂ ਨਾ ਹੋਣ, ਪਰਮੇਸ਼ਰ ਦੇ ਵਚਨ ਤੇ ਭਰੋਸਾ ਰੱਖੋ, ਉਹ ਤੇ ਨਿਹਚਾ ਰੱਖੋ। ਪ੍ਰਭੂ ਯਹੋਵਾ ਪਰਮੇਸ਼ਰ ਤੁਹਾਡੀ ਜੰਗ ਆਪ ਲੜੇਗਾ। ਜਦੋਂ ਯਹੋਵਾ ਸਾਡੀ ਜੰਗ ਲੜੇਗਾ ਤਾਂ ਸਾਨੂੰ ਕਿਸ ਤੋਂ ਡਰਨ ਦੀ ਲੋੜ ਹੈ? ਹਾਲੇਲੂਇਆ। ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਮੇਰੇ ਮਹਾਨ ਪਰਮੇਸ਼ਵਰ, ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦ, ਤੇਰਾ ਧੰਨਵਾਦ, ਧੰਨਵਾਦ, ਧੰਨਵਾਦ ਕਰਦੇ ਮੇਰੇ ਪਿਤਾ ਅੱਜ ਦੇ ਦਿਨ ਦੇ ਲਈ। ਖੁਦਾਵੰਦ, ਅੱਜ ਦਾ ਜੋ ਵੀ ਵਚਨ ਸੁਣਾਇਆ ਗਿਆ ਮੇਰੇ ਖੁਦਾ ਬਾਪ ਮਹਾਨ ਪਰਮੇਸ਼ਰ, ਇਸ ਵਚਨ ਦੇ ਜ਼ਰੀਏ ਤੇਰਾ ਅਭਿਸ਼ੇਕ ਉਤਰੇ ਮੇਰੇ ਖੁਦਾਵੰਦਾ, ਤੇਰੀ ਦਇਆ ਹੋਵੇ ਮੇਰੇ ਪ੍ਰਭੂ ਜੀ, ਤੇਰੀ ਆਸ਼ੀਸ਼ ਬਰਕਤ ਉਤਰੇ ਮੇਰੇ ਖੁਦਾਵੰਦਾ ਤੇਰੇ ਸਭ ਬੱਚਿਆਂ ਤੇ ਮੇਰੇ ਪਿਤਾ। ਖੁਦਾਵੰਦ, ਜਿਸ ਤਰ੍ਹਾਂ ਇਜ਼ਰਾਈਲੀਆਂ ਨੂੰ ਮਿਸਰ ਦੇਸ਼ ਦੀ ਗੁਲਾਮੀ ਵਿੱਚੋਂ ਕੱਢ ਲਿਆ ਮੇਰੇ ਪ੍ਰਭੂ ਜੀ, ਅੱਜ ਸਾਨੂੰ ਵੀ ਸਾਡੇ ਦੁੱਖਾਂ ਦੇ ਵਿੱਚੋਂ ਬਾਹਰ ਕੱਢ ਪਰਮੇਸ਼ਵਰ। ਪ੍ਰਾਰਥਨਾ ਕਰੋ ਪਰਮੇਸ਼ਰ ਦੇ ਅੱਗੇ। ਜੇ ਤੁਸੀਂ ਅੱਜ ਬਿਮਾਰੀ ਦੀ ਗੁਲਾਮੀ ਵਿੱਚੋਂ ਤਾਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ, ਪਰਮੇਸ਼ਰ ਬਿਮਾਰੀ ਦੀ ਗੁਲਾਮੀ ਵਿੱਚੋਂ ਤੁਹਾਨੂੰ ਬਾਹਰ ਕੱਢੇਗਾ। ਜੇ ਅੱਜ ਤੁਸੀਂ ਨਸ਼ੇ ਦੀ ਗੁਲਾਮੀ ਵਿੱਚੋਂ ਤਾਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਨੂੰ ਨਸ਼ੇ ਦੀ ਗੁਲਾਮੀ ਵਿੱਚੋਂ ਬਾਹਰ ਕੱਢੇਗਾ। ਜੇ ਅੱਜ ਤੁਸੀਂ ਬੇਰੁਜ਼ਗਾਰੀ ਦੀ ਗੁਲਾਮੀ ਵਿੱਚੋਂ ਤਾਂ ਪ੍ਰਭੂ ਅੱਗੇ ਪ੍ਰਾਰਥਨਾ ਕਰੋ, ਪ੍ਰਭੂ ਤੁਹਾਨੂੰ ਬੇਰੁਜ਼ਗਾਰੀ ਦੀ ਗੁਲਾਮੀ ਵਿੱਚੋਂ ਬਾਹਰ ਕੱਢੇਗਾ। ਜੇ ਅੱਜ ਤੁਸੀਂ ਕਰਜ਼ੇ ਦੀ ਗੁਲਾਮੀ ਵਿੱਚੋਂ ਤਾਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਨੂੰ ਕਰਜ਼ੇ ਦੀ ਗੁਲਾਮੀ ਵਿੱਚੋਂ ਬਾਹਰ ਕੱਢੇਗਾ। ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ ਪਰਮੇਸ਼ਰ ਦੇ ਅੱਗੇ, ਪ੍ਰਭੂ ਇਹਨਾਂ ਸਾਰੀਆਂ ਮੁਸ਼ਕਲਾਂ ਵਿੱਚੋਂ ਬਾਹਰ ਕੱਢ ਸਾਨੂੰ, ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦ। ਪਰਮੇਸ਼ਰ ਦੇ ਵਚਨ ਦੇ ਅਨੁਸਾਰ ਜੋ ਤੁਸੀਂ ਅੱਜ ਆਪਣੇ ਹਾਲਾਤ ਦੇਖਦੇ ਹੋ, ਮੁਸ਼ਕਲਾਂ ਨੂੰ ਦੇਖਦੇ ਹੋ, ਫਿਰ ਕਦੀ ਨਾ ਦੇਖੋਗੇ। ਮਹਾਨ ਪ੍ਰਭੂ ਜੀ, ਦਇਆ ਕਰ ਖੁਦਾਵੰਦ। ਜਿਸ ਤਰ੍ਹਾਂ ਮਹਾਨ ਪਿਤਾ ਤੂੰ ਇਜ਼ਰਾਈਲੀਆਂ ਨੂੰ ਮੇਰੇ ਖੁਦਾਵੰਦ ਲਾਲ ਸਮੁੰਦਰ ਤੋਂ ਬਾਹਰ ਕੱਢਿਆ ਮੇਰੇ ਪ੍ਰਭੂ ਜੀ, ਫਿਰੌਨ ਦੀ ਗੁਲਾਮੀ ਤੋਂ ਛੁਡਵਾਤਾ ਮੇਰੇ ਪ੍ਰਭੂ ਜੀ। ਖੁਦਾ ਬਾਪ, ਸਾਡੇ ਤੇ ਵੀ ਦਇਆ ਕਰ ਮੇਰੇ ਮਹਾਨ ਪਿਤਾ, ਸਾਨੂੰ ਵੀ ਇਹਨਾਂ ਮੁਸ਼ਕਲਾਂ ਤੋਂ, ਇਹਨਾਂ ਹਾਲਾਤਾਂ ਤੋਂ ਬਾਹਰ ਕੱਢ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਦੇ ਜ਼ਰੀਏ ਮੇਰੇ ਖੁਦਾਵੰਦਾ ਤੇਰੀ ਵੱਡੀ ਆਸ਼ੀਸ਼ ਬਰਕਤ ਉਤਰੇ ਮੇਰੇ ਪਿਤਾ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦ, ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ। ਖੁਦਾ ਬਾਪ, ਸਾਰੀਆਂ ਮੁਸ਼ਕਲਾਂ ਚੋਂ ਬਾਹਰ ਕੱਢ ਮੇਰੇ ਪਿਤਾ, ਤਾਂ ਕਿ ਅੱਜ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਤੇਰੇ ਵੱਡੇ ਕੰਮ ਦੇਖ ਸਕੀਏ ਮੇਰੇ ਖੁਦਾ ਬਾਪ। ਤੂੰ ਰਹਿਮ ਕਰ ਮੇਰੇ ਮਹਾਨ ਪਰਮੇਸ਼ਰ। ਖੁਦਾਵੰਦ, ਤੇਰਾ ਵਾਅਦਾ ਹੈ ਸਾਡੇ ਨਾਲ ਮੇਰੇ ਮਹਾਨ ਪਰਮੇਸ਼ਰ ਕਿ ਤੂੰ ਸਾਡੀ ਜੰਗ ਲੜਨ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ। ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਖੁਦਾਵੰਦਾ। ਸਾਰਾ ਆਦਰ, ਮਹਿਮਾ, ਜਲਾਲ ਤੇਰੇ ਨਾਮ ਨੂੰ ਦੇਣਾ। ਪ੍ਰਾਰਥਨਾ ਪ੍ਰਭੂ ਯਿਸੂ ਨਾਸਰੀ ਦੇ ਨਾਮ ਚ ਮੰਗਦੇ ਹਾਂ, ਆਮੀਨ, ਹਾਲੇਲੂਇਆ।